ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਵਿਖਾਵਾਂਗੇ, ਸਾਰੀਆਂ ਸੂਈਆਂ ਸਵਾਈਆਂ ਵਾ, ਸਾਰੀਆਂ ਵੱਡੇ ਕੱਦ ਕਾਠ ਦੀਆਂ, ਸਾਰੀਆਂ ਹਰਿਆਣੇ ਦੀਆਂ ਵਾ। ਤੇ ਆਪਾਂ ਪਹੁੰਚੇ ਆ ਵੀਰ ਹਰਪਾਲ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਆ ਜਾਓ ਸ਼ਾਹ ਜੀ।
ਆ ਗਏ ਭਾਜੀ, ਆ ਗਏ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
99145494 ਨੰਬਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮਾਲ ਸਾਰਾ ਉਧਰੋਂ ਮੰਗਾਇਆ ਫਿਰ?
ਸਾਰਾ ਮਾਲ ਉਧਰੋਂ ਲਿਆਂਦਾ ਵੀਰ ਜੀ।
ਅੱਛਾ ਜੀ।
ਤਿੰਨਾਂ ਮੱਝਾਂ ਮਗਰ ਹੈਗੀਆਂ ਕੱਟੀਆਂ, ਇੱਕ ਮਗਰ ਕੱਟਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂ, ਕੱਟੀਆਂ ਵੀ ਅੱਜ ਮੱਝਾਂ ਦੇ ਨਾਲ ਓਲੇ ਦੀਆਂ, ਮੱਝਾਂ ਦੇ ਓਲੇ ਦੀਆਂ ਕੱਟੀਆਂ ਦੇ ਦੇਣੀਆਂ।
ਅੱਛਾ ਅੱਛਾ, ਇੱਕ ਨਾ ਇੱਕ ਫ੍ਰੀ।
ਹਾਂਜੀ, Free free free.
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਧਰੋਂ ਕਰੀਏ ਫਿਰ ਸ਼ੁਰੂਆਤ।
ਅੱਜ ਤੋਂ ਝੋਟੀ ਤੋਂ ਕਰ ਲਓ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਭਾਈ ਇਹ ਕਿਵੇਂ ਆ?
ਇਹ ਦੂਜਾ ਸੂਆ ਸੂਈ ਆ, ਅੱਜ ਸੱਤਵਾਂ ਅੱਠਵਾਂ ਦਿਨ ਆ ਸੂਈ ਨੂੰ, ਮਗਰ ਕੱਟੀ ਇਹਦੇ।
ਅੱਛਾ ਜੀ। ਠੀਕ ਆ।
ਹਾਂਜੀ।
ਲਓ ਜੀ, ਦੂਜਾ ਸੂਆ ਸੂਈ ਆ ਤੇ ਕੋਠੇ ਜਿੱਡੀ ਝੋਟੀ ਆ, ਜੈਡ ਬਲੈਕ, ਪਿਓਰ ਮੋਹਰਾ ਨਸਲ ਦੀ ਆ। ਤੇ ਇੱਕੋ ਕਿੰਨਾ ਦੁੱਧ ਕਿਉਂ ਵੀਰ?
ਇਹਦੇ ਥੱਲੇ ਭਾਈ ਆਟਾ 15-16 ਕਿਲੋ ਬੌਲੀ ਤਿਆਰ ਆ।
ਅੱਛਾ ਜੀ। ਲਓ ਜੀ, 15 ਤੋਂ 16 ਲੀਟਰ ਜਿਹੜਾ।
ਹਾਂਜੀ ਹਾਂਜੀ। 16 ਕਿਲੋ ਬੌਲੀ ਤਿਆਰ ਆ।
ਠੀਕ ਹੈ, ਠੀਕ ਹੈ। ਤੇ ਕਰੋ ਚੈੱਕ।
ਹਾਂਜੀ, ਅੱਠਵਾਂ ਦਿਨ ਹੋਇਆ ਸੂਈ ਨੂੰ ਅੱਜ।
ਅੱਛਾ ਜੀ।
ਹਾਂਜੀ ਹਾਂਜੀ।
ਲਓ ਜੀ, ਥਣ ਭਾਂਡਾ ਬਹੁਤ ਹੀ ਚੰਗਾ ਵਾ ਤੇ ਕੱਦ ਕਾਠ ਵੀ ਤੇ ਪਿੱਠ ਪੁੜੇ ਦੇ ਵੀ ਦਿਖਾਉਂਦੇ ਆਪਾਂ।
ਹਾਂਜੀ।
ਤੇ ਖੋਲੋ ਬਾਈ ਜੀ ਫਿਰ। ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗ ਜਿਹੜਾ ਨਿੱਘਾ ਨਿੱਘਾ ਜਿਹਾ, ਜਿਹਨੂੰ ਸਿੰਗੀ ਕਹਿ ਦਿੰਦੇ ਆ। ਤੇ ਕਰੋ ਜੀ ਚੈੱਕ, ਕੱਦ ਵਜਨ ਵੀ ਬਹੁਤ ਹੀ ਚੰਗਾ ਆ ਗਿਆ।
ਨਿੱਕੀ ਸਿੰਗੀ।
ਬਾਕੀ ਬਾਗ ਵਾਲੀ ਹੋਈ ਪਈ ਹੈ, ਚੱਡੇ ਵੱਲੋਂ ਤੇ ਐਨ ਐਚ ਐਫ ਗਾਂ ਵਰਗਾ ਹੀ ਲਾਇਆ ਵਾ ਹਵਾਨਾ। ਤੇ ਥਣ ਵੀ ਕੱਲਾ ਕੱਲਾ ਗਿੱਠ ਗਿੱਠ ਤੇ ਹੀ ਲੱਗਾ। ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਤੇ ਥਣ ਵੀ ਨੋਕ ਵਾਲਾ ਆ ਗਿਆ ਜੀ। ਤੇ ਨੋਕ ਵਾਲੇ ਥਣ ਦੀ ਚਵਾਈ ਜੜ ਬੜੀ ਪੋਲੀ ਹੁੰਦੀ। ਤੇ ਆ ਜੀ ਕਰੋ ਚੈੱਕ।
ਚਵਾਈ ਦੇ ਜੱਗੇ ਵੀਰ ਕੋਈ 10 ਸਾਲਾਂ ਦਾ ਬੱਚਾ ਪਾ ਦੋ ਤੇ ਉਹ ਚੋ ਦੂਗਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ?
ਸਵੇਰੇ ਚਵਾਈਆਂ ਆਪਣੀਆਂ ਜੱਗੇ ਵੀਰ ਹੋਈਆਂ ਜੋ ਮੰਨ ਲਓ 5:30 ਵਜੇ।
ਅੱਛਾ ਜੀ।
5:30 ਵਜੇ ਕੋਈ ਆਪਣੀ ਚਵਾਈ ਕਰ ਲੇ, ਸਵੇਰੇ ਫੇਰ ਕਰ ਲੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, 5:30 ਵਜੇ ਦੀ ਚਵਾਈ ਜਿਹਦੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਹਾਂਜੀ ਹਾਂਜੀ। ਅੰਦਾਜ਼ਾ ਲਾਵੇ।
ਠੀਕ ਹੈ, ਠੀਕ ਹੈ ਜੀ। ਤੇ ਸ਼ਾਮਾਂ ਤੱਕ ਐ ਪੱਟ ਤੇ ਆ ਜੂਗੀ।
ਹਾਂਜੀ। ਸ਼ਾਮਾਂ ਨੂੰ ਤੇ ਬਲੈਤ ਨਾਲ ਗਾਵਾਂ ਵਾਂਗੂ ਜੱਗੇ ਵੀਰ ਹੋ ਜਾਂਦੀ ਆ ਤੇ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮੁੱਲ ਵੀਰ ਇਹਦਾ?
ਮੁੱਲ ਜੱਗੇ ਵੀਰ ਇਹਦਾ ਫੋਨ ਤੇ ਕਰਾਂਗੇ, ਹੋਊ ਨਿਗਾਹ ਜੇ ਕੋਈ ਫੋਨ ਲਾਵੇ, ਮੋੜਨਾ ਨਹੀਂ ਆਪਾਂ।
ਅੱਛਾ ਜੀ। ਠੀਕ ਹੈ, ਠੀਕ ਹੈ, ਮੋੜਨਾ ਨਹੀਂ ਕਿਸੇ ਨੂੰ।
ਨਾ ਨਾ, ਮੋੜਨਾ ਨਹੀਂ, ਮੋੜਨਾ। ਦੁੱਧ ਜੱਗੇ ਵੀਰ ਕੋਈ ਸਾਂਭ ਵਾਲਾ ਖੜੂਗਾ ਨਾ, 17 18 17 18 ਕਿਲੋ ਦੁੱਧ ਆਰਾਮ ਨਾਲ ਪਾਈ ਜਾਊਗੀ।
ਹਾਂਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂ, ਮਗਰੇ ਤੇ ਕੱਟੀ ਜੇ।
ਲਓ ਜੀ, 17 18 ਲੀਟਰ ਵਾਲੀ ਝੋਟੀ ਦੇ ਪਿੱਛੇ ਵੀ ਫੀਮੇਲ ਦੇ ਕਾਫ।
ਹਾਂਜੀ ਹਾਂਜੀ।
ਤੇ ਬਾਕੀ ਬਾਈ ਕਹਿੰਦਾ ਕਿ ਮੁੱਲ ਜਿਹੜਾ ਬਿਲਕੁਲ ਜਾਇਜ਼ ਹੋਊਗਾ ਤੇ ਮੋੜਨਾ ਕਿਸੇ ਵੀਰ ਭਰਾ ਨੂੰ ਨਹੀਂ ਆ। ਤੇ ਫੋਨ ਕੋਈ ਲਾਵੇ ਵੀਰ ਭਰਾ, ਬਾਕੀ ਪਤਾ ਨਹੀਂ ਵੀ ਸੌਦਾ ਕਿੱਥੇ ਕਿਹਦਾ ਫਿੱਟ ਬਹਿ ਜਾਣਾ।
ਰੋਸ਼ਨ ਹਾਂਜੀ।
ਤੇ ਆ ਬਾਈ ਦੂਜੇ ਨੰਬਰ ਤੇ ਝੋਟੀ।
ਇਹ ਵੀ ਦੂਜਾ ਸੂਆ ਜੱਗੇ ਵੀਰ ਸੂਈ ਆ।
ਅੱਛਾ ਜੀ।
ਇਹਦੇ ਮਗਰ ਕੱਟਾ ਜੋ ਆ, ਇਹਨੂੰ ਅੱਜ ਪੰਜਵਾਂ ਦਿਨ ਜੀ।
ਠੀਕ ਹੈ, ਠੀਕ ਹੈ ਜੀ। ਆਹ ਵਾਲਾ ਬਾਈ ਮੇਲ ਕਾਫ ਜਿਹਦੇ ਪਿੱਛੇ।
ਹਾਂਜੀ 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 ਹਾਂਜੀ।
ਤੇ ਇਹਦੇ ਕੋਲ ਕਿੰਨਾ ਜੇ ਦੁੱਧ ਜਾਂ ਬੌਲਾ?
ਜੱਗੇ ਵੀਰ ਅਜੇ ਤੇ ਬੋਲਾ ਹੀ ਬਣਿਆ ਕਰਮਾ ਥੱਲੇ, 15 ਕਿਲੋ ਇਹਦੇ ਥੱਲੇ ਵੀ ਤਿਆਰ ਆ।
ਬੌਲਾ।
ਬੋਲਾ 15 ਕੰਡੇ ਵਾਲਾ।
ਠੀਕ ਹੈ, ਠੀਕ ਹੈ। ਲਓ ਬਾਈ, 15 ਲੀਟਰ ਜਿਹੜਾ ਇਹਦੇ ਕੋਲ ਵੀ ਬੌਲਾ ਤਿਆਰ ਜੇ ਤੇ ਕੱਦ ਕਾਠ ਇਹਦਾ ਵੀ ਬਹੁਤ ਤਗੜਾ ਆ ਗਿਆ।
ਹਾਂ, ਬੋਲਾ ਤਿਆਰ ਤਿਆਰ। ਹਾਂਜੀ ਹਾਂਜੀ।
ਤੇ ਖੋਲੋ ਬਾਈ ਜੀ। ਇਹ ਵੀ ਦੂਜਾ ਸੂਆ ਸੂਈ?
ਦੂਜਾ ਦੂਜਾ ਜੱਗੇ ਵੀਰ, ਦੂਜਾ ਸੂਈ ਹੈ।
ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਦੂਜਾ ਸੂਆ ਸੂਈ ਜੇ ਕਰਮਾਂ ਵਾਲੀ ਤੇ ਫੁੱਟ ਫੁੱਟ ਬਾਹਰ ਨੂੰ ਆਈ ਆ।
ਹਾਂ।
ਪਾਣੀ ਮਾਰ ਦੇ।
ਤੇ ਹੈ ਇਹ ਵੀ ਜੈਡ ਬਲੈਕ ਆ ਜੀ, ਪਿਓਰ ਜੈਡ ਬਲੈਕ।
ਹਾਂ।
ਉਨੀ ਅੱਗੇ ਨੂੰ ਬਣੀ ਤੇ ਉਨੀ ਕਰਮ ਵਾਲੀ ਪਿੱਛੇ ਨੂੰ ਬਣੀ ਆ। ਤੇ ਬਾਕੀ ਪਿੱਠ ਪੁੜਾ ਵੀ ਦਿਖਾਉਂਦੇ, ਬਹੁਤ ਹੀ ਚੰਗਾ ਲੱਗਾ ਐਨ ਹਿਸਾਬ ਨਾਲ ਮੰਜਾ ਹੀ ਰਹਿੰਦਾ।
ਅਜੇ ਜੱਗੇ ਵੀਰ ਪੈੜੇ ਪੂਣੇ ਚ ਲੱਪੇ ਜਾਈਆਂ ਆ।
ਅੱਛਾ ਜੀ।
ਜਿੱਦਣ ਢਿੱਡ ਭਰ ਲਿਆ ਨਾ ਮੱਝਾਂ ਮੇਰੀਆਂ ਨੇ, ਉਦਣ ਵੇਖੋ ਦੁੱਧ ਕਿੰਨਾ ਕਿੰਨਾ ਭਰਦੀਆਂ।
ਹਾਂਜੀ।
ਹੁਣ ਵੀਰ ਭਰਾਵਾਂ ਨੇ ਜਿਨ੍ਹਾਂ ਨੇ ਖੜੀਆਂ, ਉਹਨਾਂ ਨੂੰ ਪਤਾ ਹੀ ਵੀ ਕਿੰਨਾ ਕਿੰਨਾ ਦੁੱਧ ਭਰਦੀਆਂ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ।
ਲਓ ਭਾਈ, ਪਿਛਲੀ ਵੀਡੀਓ 'ਚ ਵੱਡੀਆਂ ਪਾਈਆਂ ਸੀ ਝੋਟੀਆਂ ਤੇ ਉਹ ਵੀ ਚੰਗੇ ਮਿਲਕ ਰਿਕਾਰਡ ਵਾਲੀਆਂ ਸੀ। ਤੇ ਕਰੋ ਜੀ ਚੈੱਕ, ਥਣ ਭਾਂਡਾ ਮੈਨੂੰ ਵੀ ਬਹੁਤ ਚੰਗਾ ਲੱਗਾ ਵਾ।
ਹਾਂਜੀ ਹਾਂਜੀ।
ਤੇ ਇਹ ਬਈ ਕਿੰਨਾ ਕੱਢ ਦੂ ਦੁੱਧ?
ਦੁੱਧ ਜੱਗੇ ਵੀਰ ਇਹਨੇ ਵੀ ਓਨਾ ਹੀ ਭਰੀ ਜਾਣਾ ਕਰਮਾਂ ਵਾਲੀ ਨੇ।
17 18 ਹੀ?
ਹਾਂ, 17 18।
ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ 17 18 ਲੀਟਰ ਵਾਲੀ ਜੇ।
ਹਾਂਜੀ ਹਾਂਜੀ। ਮੱਝਾਂ ਵੱਡੀਆਂ ਉਧਰ ਦੀਆਂ ਮੱਝਾਂ, ਇੱਧਰ ਦੀਆਂ ਨਹੀਂ ਆ ਜੱਗੇ ਵੀਰ।
ਠੀਕ ਹੈ, ਠੀਕ ਹੈ। ਤੇ ਇਹਦਾ ਮੁੱਲ?
ਇੱਧਰ ਦੁੱਧ ਵਾਲੀ ਪਾਈਪ ਦਿਖਾਓ, ਵੇਖੋ ਪਾਈਪ ਲੱਗੀ ਹੈ ਇਹਦੇ।
ਲਓ ਬਾਈ, ਮਿਲਕ ਵੈਨ ਕਰ ਸਕਦੇ ਤੁਸੀਂ ਚੈੱਕ ਤੇ ਥਣ ਥੁਣ ਵੀ ਚੰਗਾ ਲੱਗਾ ਵਾ।
ਹਾਂ। ਹਾਂਜੀ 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 ਹਾਂਜੀ।
ਤੇ ਬਾਕੀ ਕੋਈ ਸਾਂਭ ਵਾਲਾ ਵੀਰ ਖੜੇ ਤੇ ਦੁੱਧ ਦਾ ਫੇਰ ਮਜ਼ਾ ਜੇ ਚੋਣ ਦਾ।
ਸਾਹ ਵਾਲਾ। ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ ਫੋਨ?
ਹੁਣ ਜਿੰਨੇ ਜੱਗੇ ਵੀ ਰਕਮ ਲੈਣੀ ਹੈ ਨਾ, ਉਹ ਸਾਂਭ ਕਰੇ ਨਾ, ਉਹਨੂੰ ਵੀ ਨਜ਼ਾਰਾ ਤੇ ਸਾਨੂੰ ਵੀ ਨਜ਼ਾਰਾ, ਮੁੜ ਕੇ ਲਾਮਾ ਨਹੀਂ ਆਉਂਦਾ।
ਹਾਂਜੀ। ਸਾਨੂੰ ਵੀ ਨਜ਼ਾਰਾ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਇਹਦਾ ਮੁੱਲ ਨਿੱਕਾ ਜਿਹਾ ਜੱਗੇ ਵੀਰ, ਇਹ ਜਿਹੜੀ ਆਪਾਂ ਦੇ ਹੀ ਦੇਣੇ ਨਾ, ਪੂਰੇ 1,30,000 ਦੇ ਹੋਣੇ ਆ, ਇਹਦੇ ਛੋੜ ਹੀ ਹੋਊਗੀ।
ਤੇ ਇਹਦਾ ਫਿਰ? ਅੱਛਾ ਜੀ। ਹਾਂਜੀ। ਛੱਡ ਦਈਏ ਥੋੜੇ ਜਿਹੇ ਮੈਂ ਦੇਣਾ।
ਨਹੀਂ ਜੱਗੇ ਵੀਰ, ਚੰਗੀ ਆ ਮੱਝ, 17 18 ਕਿਲੋ ਦੁੱਧ ਤੇ ਭਰ ਜਾਣਾ ਨੇ।
ਨਹੀਂ ਭਰ ਜਾਣਾ, ਚੱਲ ਥੋੜੇ ਬਹੁਤ ਛੱਡ ਦੋ।
ਛਡਾ ਲਓ ਫਿਰ।
2000 ਛੱਡ ਦਈਏ।
ਨਹੀਂ, ਦੋ ਬੜਾ ਧੱਕਾ ਹੋ ਜਾਂਦਾ ਹੈ।
ਜਾਣ ਦੀਏ, ਕੋਈ ਚੱਕਰ ਨਹੀਂ, ਜਾਣ ਦੀਏ।
ਚਲੋ ਆ ਗਏ, ਦੇ ਦਾਂਗੇ, ਇੱਕ 28 ਦੀ ਹੋ ਜੂਗੀ।
ਲਓ ਬਾਈ, 1,28,000 ਦੀ ਤੇ 17 18 ਲੀਟਰ ਜਿਹੜਾ ਦੁੱਧ ਕੱਢੂਗੀ ਕਰਮ ਵਾਲੀ।
28,000 ਦੀ।
ਬਾਕੀ ਕੋਈ ਵੀਰ ਭਰਾ ਸਾਂਭ ਵਾਲਾ ਖੜੇ।
ਹਾਂਜੀ ਹਾਂਜੀ
ਤੇ ਆ ਜਾਓ ਹੁਣ ਆਪਾਂ ਬਾਈ ਤੀਜੇ ਨੰਬਰ ਤੇ ਵੀ ਦਿਖਾਉਂਦੇ, ਇਹ ਵੀ ਕੋਠੇ ਜਿੱਡੀ ਆ ਹਿਸਾਬ ਨਾਲ।
ਹਾਂਜੀ।
ਤੇ ਇਹ ਬਾਈ ਕਿਵੇਂ ਆ?
ਇਹ ਵੀਰ ਜੀ ਆਪਾਂ ਨੂੰ ਵੀਰ ਭਰਾ ਦਾ ਬੜਾ ਫੋਨ ਆਉਂਦਾ, ਕੋਈ ਤੋਕੜ ਗੱਭਣ ਲਿਆ ਕੇ ਦੋ, ਹਰਿਆਣੇ ਵਾਲੀਆਂ ਕੱਟੀਆਂ।
ਅੱਛਾ ਜੀ।
ਇਹ ਉਧਰੋਂ ਮੱਝ ਆਪਾਂ ਪਿਛਲੇ ਸੂਬੇ ਆਪਾਂ ਮੱਝ ਦਿੱਤੀ, ਉਧਰੋਂ ਆਈ ਆ।
ਅੱਛਾ ਜੀ।
ਪਹਿਲਾ ਸੂਆ ਸੂਈ ਆ।
ਅੱਛਾ ਜੀ।
ਐਰਕੀ ਹੁਣ ਉਹਨਾਂ ਨੇ ਮੰਨ ਲਾ ਵੀ ਪਲਾਨ ਬਣ ਗਿਆ ਬਾਹਰ ਜਾਣ ਦਾ। ਮਗਰ ਇਹਦੇ ਕੱਟੀ ਜੇ, ਕੱਟੀ ਵੀ ਦਿਖਾ, ਚੰਗੇ ਸੀਮਨ ਦੀ ਆ ਤੇ 2 ਤੋਂ 2.5 ਮਹੀਨੇ ਹੋ ਗਏ ਬਣੀ ਨੂੰ।
ਠੀਕ ਹੈ, ਠੀਕ ਹੈ। ਅੱਛਾ ਜੀ। ਅੱਛਾ ਜੀ।
ਆਪਾਂ ਤਾਂ ਨਹੀਂ ਚੈੱਕ ਕਰਾਈਆਂ ਜਾਂ ਗਰਮੀ ਗੁਰਮੀ ਜੱਗੇ ਵੀ ਤੁਹਾਨੂੰ ਪਤਾ ਬੜੀ ਪੈਣ ਡਈ, ਕੱਲ ਦਾ ਮੌਸਮ ਠੰਡਾ ਆ।
ਠੀਕ ਹੈ, ਠੀਕ ਹੈ, ਠੀਕ। ਹਾਂਜੀ ਹਾਂਜੀ।
ਹਾਂ, ਤੇ ਦੁੱਧ ਇਹਦੇ ਥੱਲੇ ਆ ਟਾਈਮ 7 ਕਿਲੋ ਜੀ।
ਠੀਕ ਹੈ, ਠੀਕ ਹੈ। ਲਓ ਜੀ, 2-2.5 ਮਹੀਨੇ ਬਣੀ ਨੂੰ ਵੀ ਹੋ ਗਿਆ ਵਾ ਤੇ ਬਾਕੀ ਕੱਦ ਕਾਠ 'ਚ ਕੋਈ ਸ਼ੱਕ ਨਹੀਂ ਤੇ ਸਿੰਗਲ ਹੱਡੀ, ਪਿਓਰ ਮੋਹਰਾ ਨਸਲ ਦੀ।
ਹਾਂ, ਤੇ ਬੰਦੇ ਜਿੱਡੀ ਜਵਾਨ ਜੇ ਝੋਟੀ। ਹਾਂ, ਨਾ ਨਾ। ਹਾਂ,
ਨਹੀਂ ਬੱਚਾ ਨੀਲੀ ਥੋੜਾ ਰੱਖਦੀ ਪੱਖ ਨਾ।
ਆ ਥੋੜਾ ਰੱਖਦੀ ਆ।
ਠੀਕ ਹੈ, ਠੀਕ ਹੈ। ਲਓ ਜੀ, ਥੋੜਾ ਜਿਹਾ ਨੀਲੀ 'ਚ ਬਾਕੀ ਪੱਖ ਰੱਖਦੀ ਆ।
ਇਹ ਹੈਗੀ ਝੋਟੀ ਉਧਰ ਦੀ ਜੇ। ਹਾਂ, 2-2.5 ਮਹੀਨੇ ਹੋ ਗਏ ਬਣੀ ਨੂੰ।
ਤੇ ਉਹਨਾਂ ਸੱਜਰਾਂ ਨਹੀਂ ਕਰਦੀਆਂ ਜਿੰਨੀਆਂ ਇਹ ਬੱਚੇ ਤੇ ਕਰਦੀਆਂ। ਆਹ ਕੱਟੀ ਜੇ ਜੀ,
ਅੱਛਾ ਅੱਛਾ, ਠੀਕ ਹੈ, ਠੀਕ ਹੈ। ਲਓ ਜੀ, ਪਿੱਛੇ ਵੀ ਜਵਾਕ ਜਿਹੜੇ ਪਲੇ ਪਲਾਏ ਮਿਲ ਜਾਣੇ ਤੁਹਾਨੂੰ, ਤੇ ਕੱਦ ਕਾਠ ਵੱਲੋਂ ਕੋਈ ਸ਼ੱਕ ਨਹੀਂ ਜੇ।
ਆਹ ਕੱਟੀ ਜੀ, ਆਹ ਵੇਖੋ। ਹਾਂ ਹਾਂ,
ਲੈ ਜਾ।
ਤੇ ਦੁੱਧ ਜਿਹੜਾ ਮੌਕੇ ਤੇ ਹੁਣ 7 ਲੀਟਰ ਹੋਊਗਾ। ਤੇ ਬਾਈ ਸੱਜਣ ਨੇ ਕਿੰਨਾ ਕੁ ਭਰਿਆ ਦੁੱਧ?
ਸੱਜਣ ਨੇ ਜੱਗੇ ਵੀਰ 15 ਕਿਲੋ ਅਜੇ ਚੌਕੀ ਆ ਝੋਟੀ, ਚੌਕੀ, ਚਾਰ ਦੰਦ ਹੋਈ ਹੈ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਚਾਰ ਦੰਦ ਜੇ ਮੂੰਹ ਤੇ 15 ਲੀਟਰ ਦੁੱਧ ਭਰਿਆ।
ਹਾਂ, ਚਾਰ ਦੰਦ, ਚਾਰ ਦੰਦ ਜੀ। 15 ਪਹਿਲੇ ਸੂਏ 15 ਕਿਲੋ
ਠੀਕ ਹੈ, ਠੀਕ ਹੈ ਜੀ। ਲਓ ਜੀ, ਪਹਿਲਾਂ ਨੇ 15 ਲੀਟਰ ਜਿਹੜਾ ਦੁੱਧ ਭਰਿਆ ਵਾ। ਤੇ ਬਾਕੀ ਨੀਲੀ ਚ ਪੱਖ ਰੱਖਦੀ ਤੇ ਚੱਡੇ ਚੁੱਡੇ ਦੇ ਨਿਸ਼ਾਨੀਆਂ ਤੇ ਮਗਰਲੇ ਖੁਰਾਂ ਦੇ ਨਿਸ਼ਾਨੀਆਂ ਆਈਆਂ ਇਹਦੇ। ਤੇ ਥਣ ਥੁਣ ਜਿਹੜਾ ਇਹਨੂੰ ਵੀ ਨੋਕ ਵਾਲਾ ਹੀ ਲੱਗਾ ਵਾ।
ਦੁੱਧ ਜੱਗੇ ਵੀਰ ਨਾ ਇਹਦੇ ਥੱਲੇ ਨਾ ਜ਼ਿਆਦਾ ਹੈ ਤੇ 2 ਕਿਲੋ ਦੁੱਧ ਘਟਾ ਕੇ, ਤੁਹਾਨੂੰ ਪਤਾ ਜਦੋਂ ਉੱਪਰੇ ਥਾਂ ਜਾਂਦਾ ਨਾ ਉਦੋਂ ਕਰ ਜਾਂਦਾ।
ਅੱਛਾ, ਹਾਂਜੀ ਹਾਂਜੀ,
ਹੁਣ 7 ਕਿਲੋ ਦੁੱਧ ਦੇ ਥੱਲੇ ਜਿੱਦਾਂ ਮਰਜ਼ੀ ਕੋਈ ਚੋ ਕੇ ਖੜੇ।
ਠੀਕ ਹੈ, ਠੀਕ ਹੈ।
ਹਾਂ, ਤੇ 2 ਤੋਂ 2.5 ਮਹੀਨੇ ਹੋ ਗਏ ਜੋ ਬਣੀ ਨੂੰ, ਪਰ ਆਪਾਂ ਗਰਮੀ ਕਰਕੇ ਚੈੱਕ ਨਹੀਂ ਕਰਾਈ ਤੇ ਨਾ ਆਪਾਂ ਗਰੰਟੀ ਦੇਣੀ ਆ।
ਲਓ ਜੀ, 7 ਲੀਟਰ ਜੇ ਦੁੱਧ ਹੁਣ ਇਸ ਟਾਈਮ ਮੌਕੇ ਤੇ। ਅੱਛਾ ਜੀ, ਠੀਕ ਹੈ, ਠੀਕ ਹੈ।
ਸੂਣ ਵਾਲੀ ਨਿਕਲੇ ਤਾਂ ਵੀ ਉਹਦੀ, ਖਾਲੀ ਨਿਕਲੇ ਤਾਂ ਵੀ ਉਹਦੀ।
ਨਹੀਂ, ਬਿਲਕੁਲ ਬਿਲਕੁਲ, ਠੀਕ ਹੈ, ਠੀਕ ਹੈ ਜੀ।
ਹਾਂ ਜੱਗੇ ਵੀਰ, ਉਹਨਾਂ ਨੇ ਤਾਂ ਲਿਆਂਦੀ ਰੱਬ ਤੁਹਾਡਾ ਭਲਾ ਕੇ 180 190 ਦੀ, ਆਪਾਂ ਨਿਰੇ 90 ਦੀ ਦੇ ਦਈਏ।
ਤੇ ਮੁੱਲ ਆਪਾਂ ਫਿਰ ਉਹ ਖਾਲੀਆਂ ਵਾਲਾ ਹੀ। ਅੱਛਾ ਜੀ, ਨਹੀਂ ਕਰੀਏ ਜਾਇਜ਼।
ਨਹੀਂ ਜਾਇਜ਼ ਨਾ ਕਰੀਏ, ਮੱਝ ਬੜੀ ਝੋਟੀ ਬੜੀ ਚੰਗੀ, ਚਾਰ ਸੂਏ ਚੋਗੇ ਬੰਦਾ 2 ਲੱਖ ਦੀ ਹੈਗੀ ਜਾਂ ਨਹੀਂ ਹੈਗੀ?
ਹਾਂਜੀ, ਨਹੀਂ ਹੈਗੀ, ਇਹ ਤਾਂ ਗੱਲ ਹੈਗੀ, ਪਰ ਚੱਲ ਹੁਣ
ਹੈਂ, ਚਲੋ ਤੁਸੀਂ ਜੋ ਘਟਾਉਣਾ ਘਟਾ ਦਿਓ, ਮੈਂ ਨਹੀਂ ਕੁਛ ਕਹਿਣਾ ਹੁਣ।
ਦੱਸੋ ਵੀਰ ਕੀ ਘਟਾਈਏ?
ਹਾਂ, ਘਟਾ ਦਿਓ।
ਵੱਡੀਆਂ ਹੀ ਛੋਟਾਂ ਕਰੀਏ ਜੇ।
ਖੁੱਲੀਆਂ
ਵੱਡੀਆਂ ਕਿੰਨੀਆਂ ਕਰ ਦੇਣੀਆਂ?
ਖੁੱਲੀਆਂ ਹੀ।
ਖੁੱਲੀਆਂ ਖੁੱਲੀਆਂ।
ਨਹੀਂ ਨਹੀਂ, ਖੁੱਲੀਆਂ ਨਹੀਂ ਕਰਨੀਆਂ, ਨਿੱਕੀਆਂ ਕਰਨੀਆਂ। ਮੱਝ ਬੜੀ ਵੱਡੀ ਆ।
ਨਹੀਂ, ਵੱਡੀਆਂ ਹੀ, ਵੱਡੀਆਂ ਵੱਡੀਆਂ ਹੀ ਹੋਣੀਆਂ ਜੇ।
ਹਾਂ, ਵੱਡੀਆਂ। ਚੱਲ ਫਿਰ ਇੱਕ ਕਰਾਂ ਕਿੱਡੀ ਹੋਣੀ ਆ। ਹਾਂ, ਫਿਰ ਉਸੇ ਹਿਸਾਬ ਨਾਲ ਫਿਰ ਆਪਾਂ ਚੱਲ ਪਾਂਗੇ।
ਤਾਂ ਲਾ ਦੇ ਕਾਪੀ ਇੱਥੋਂ।
ਹਾਂ, ਨਾ ਨਾ, 10 ਨਹੀਂ ਛੱਡਣਾ, 10,000 ਦੀ ਤੇ ਮਗਰ ਕੱਟੀ ਹੋ ਜਾਣੀ ਆ।
10 ਛੱਡ ਦਈਏ? ਨਾ ਨਾ, ਜਾਂ ਤੇ ਕੱਟੀ ਫ੍ਰੀ, ਕੱਟੀ ਫ੍ਰੀ ਦੇਣੀ ਆਪਾਂ।
ਹਾਂ, ਬਾਰੇ ਜੇ ਇੱਕ ਡੰਗਰ ਨਹੀਂ ਨਾ ਕਿੰਨੇ ਲੈਣੇ, ਦੋ ਡੰਗਰ ਲੈਣੇ ਜੱਗੇ ਵੀਰ।
ਨਹੀਂ, ਇੱਕ ਲੱਖ ਫ੍ਰੀ, ਫੇਰ ਤਿੰਨ ਹੋ ਜਾਣੇ, ਇੱਕ ਲੱਖ
ਜੇ ਸੂਣ ਵਾਲੀ ਨਿਕਲਿਆ ਫਿਰ ਤਿੰਨ ਡੰਗਰ ਹੋ ਜਾਣੇ ਆ।
ਹੂੰ।
ਆਪਾਂ ਕਿਹਾ ਫ੍ਰੀ ਦੇਣੀ ਹੈ।
ਹਾਂ, ਚਲੋ ਫਿਰ ਛੋੜ ਕਰਤੀ ਤੁਹਾਂ,
ਇੱਕ ਮਿੰਟ।
ਆਹ ਹੁਣ ਤੁਸੀਂ ਕਰੋ।
ਹੁਣ ਮੈਂ ਕਰਾਂ।
ਹਾਂਜੀ,
ਚਲੋ 80,000 ਦੀ ਹੋ ਗਈ ਜੋ।
ਨਹੀਂ ਤਾਂ ਅਸੀਂ 10 ਤੇ ਅਸੀਂ ਛਡਾਇਆ ਤੂੰ 80 ਤਾਂ ਅਸੀਂ ਕਿਹਾ, 80 ਤਾਂ ਅਸੀਂ ਕਿਹਾ।
ਹਾਂ, 80 ਕਿਹਾ ਹੈ। ਚਲੋ ਫਿਰ ਦਾ ਮੈਂ ਛੱਡਦਾ, 70 ਦੀ ਦੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਭਾਜੀ, 70,000 ਦੀ ਤੇ ਜੇ ਕੋਈ ਭਰਾ ਸਾਂਭ ਲੂਗਾ ਤੇ ਗਾਂਹ ਕਿਤੇ ਚਾਹੇ ਚੰਗਿਆਂ ਦੀ ਤੇ ਇਹ ਵੀ ਹਿਸਾਬ ਨਾਲ ਕਮੇਟੀ ਪੈ ਜਾਣੀ ਜੀ ਤੁਹਾਡੀ।
ਹਾਂ, ਚੰਗਿਆਂ ਦੀ, ਚੰਗਿਆਂ ਦੀ। Committee committee.
ਤੇ ਕੱਦ ਕਾਠ 'ਚ ਕੋਈ ਸ਼ੱਕ ਨਹੀਂ, ਤਗੜੇ ਕੱਦ ਕਾਠ ਦੀਆਂ ਵਾ। ਇੱਧਰ ਸਾਈਡ ਤੋਂ ਆਪਾਂ ਦਿਖਾਉਂਦੇ, ਸਾਰੀਆਂ ਇੱਕੋ ਜਿਹੀਆਂ ਝੋਟੀਆਂ ਵਾ ਸਾਰੀਆਂ ਹੀ।
ਹਾਂ, ਸਾਰੀਆਂ ਇੱਕੋ ਜਿਹੀਆਂ, ਇੱਕੋ ਜਿਹੀਆਂ ਹੈ।
ਕੋਈ ਸ਼ੱਕ ਨਹੀਂ ਹੈਗਾ ਵੀ ਉੱਚੀ ਨੀਵੀਂ ਕੋਈ ਨਹੀਂ, ਸਾਰੀਆਂ ਇੱਕੋ ਜਿਹੀਆਂ ਤੇ ਕੱਦ ਕੁੱਦ ਜਿਹੜੇ ਚੰਗੇ ਆ।
ਹਾਂਜੀ ਹਾਂਜੀ, ਨਾ ਤੇ ਜੱਗੇ ਵੀਰ ਚਵਾਈਆਂ ਕਿਤੇ ਮੇਰੀਆਂ ਮੱਝਾਂ ਦੀਆਂ ਗੱਲ ਹੀ ਛੱਡ ਦੋ ਤੇ ਪੂਰੀਆਂ ਨਿਆਰੀਆਂ ਵਿਆਰੀਆਂ ਚਵਾਈਆਂ ਇਹਨਾਂ ਦੀਆਂ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਨਹੀਂ, ਨੋਕ ਵਾਲੇ ਥਾਂ ਦੀ ਚਵਾਈ ਉਤਰਾ ਬੜੀ ਚੰਗੀ ਹੁੰਦੀ ਹੈ।
ਹਾਂ, ਤੇ ਮਗਰ ਕੱਟੀਆਂ ਵੀ ਚੰਗੀਆਂ ਆ।
ਠੀਕ ਹੈ, ਠੀਕ ਹੈ। ਤੇ ਆਜੋ ਬਾਈ ਹੁਣ ਚੌਥੇ ਨੰਬਰ ਤੇ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਕਿਵੇਂ ਭਾਜੀ?
ਇਹ ਵੀ ਜੱਗੇ ਵੀਰ ਉਧਰੋਂ ਝੋਟੀ ਲਿਆਇਆ ਬੰਦਾ, ਇਹ ਵੀ ਪਹਿਲਾ ਹੀ ਸੂਆ ਸੂਈ ਹੈ, ਇਹ ਛਿੱਗੀ ਹੈ ਜੀ।
ਅੱਛਾ ਜੀ, ਅੱਛਾ ਜੀ,
ਐ ਟਾਈਮ ਥੱਲੇ 8 8.5 ਕਿਲੋ ਦੁੱਧ ਤਿਆਰ ਜੇ, ਇਹਦੇ ਮਗਰ ਵੀ ਕੱਟੀ ਜੇ।
ਠੀਕ ਹੈ, ਠੀਕ ਹੈ ਜੀ। ਲਓ ਬਾਈ, ਇਹਦੇ ਪਿੱਛੇ ਵੀ ਫੀਮੇਲ ਕਾਫ ਜੇ
ਤੇ ਇਹਨੂੰ ਮੰਨ ਲਓ ਵੀ 3 ਮਹੀਨੇ ਲੱਗ ਬੰਨੇ ਹੋ ਗਿਆ ਜੀ ਬਣੀ ਨੂੰ।
ਬਣੀ ਨੂੰ।
ਤੇ ਆਪਾਂ ਨਹੀਂ ਜੋ ਚੈੱਕ ਕਰਾਈ, ਆਪਾਂ ਵੀਰ ਖਾਲੀ ਕਰਕੇ ਲਈ, ਖਾਲੀ ਕਰਕੇ ਆਪਾਂ ਦੇਣੀ ਆ, ਕਿਉਂਕਿ ਵੀਰ ਪਤਾ ਕਿ ਸੂਣਾ ਨਿਕਲਿਆ ਤਾਂ ਵੀ ਉਹਦੀ।
ਅੱਛਾ ਅੱਛਾ,
ਆਪਾਂ ਤਾਂ ਗਰਮੀ ਤੋਂ ਜੱਗੇ ਵੀਰ ਡਰੇ ਇੰਨੇ, ਆਪਾਂ ਹੱਥ ਪਾਉਂਦੇ ਨਹੀਂ ਆ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਹਾਂ,
ਚਲੋ ਜੇ 3 ਮਹੀਨੇ ਹੋ ਗਏ ਫਿਰ ਤੇ ਆਸ ਹੀ ਆ ਵੀ ਬਣੀ ਹੈ, ਬਣੀ ਆ।
ਆਸ ਆ ਉਹ ਤੇ ਆਂਦੇ ਸੂਣਾ ਹੀ, ਪਰ ਆਪਾਂ ਖਾਲੀ ਕਰਕੇ ਲਈ, ਖਾਲੀ ਕਰਕੇ ਦੇਣੀ ਆਪਾਂ।
ਅੱਛਾ ਅੱਛਾ।
ਹਾਂ,
ਤੇ ਇਹਦੇ ਕੋਲ ਦੁੱਧ ਕਿੰਨਾ?
ਇਹ 8.5 ਕਿਲੋ,
ਲਓ ਬਾਈ ਜੀ, 8.5 ਲਓ ਤੇ 8 ਹੀ ਲਓ ਪੱਕਾ ਕੇ।
8 ਹੀ ਲਾ ਲਓ, 8 ਹੀ ਲਾ ਲਓ ਵੀਰ ਜੀ, 8 ਹੀ ਲਾ ਲਓ।
ਲਓ ਜੀ, 8 ਲੀਟਰ ਪੱਕਾ ਦੁੱਧ ਤੇ ਸਿੰਗਲ ਹੱਡੀ ਜੇ।
ਦੂਜਾ ਸੂਆ ਯਾਰ ਕੀ ਮੰਨ ਲਓ ਵੀ ਨਵੇਂ। ਹਾਂਜੀ ਹਾਂਜੀ।
ਤੇ ਇਹਦੇ ਸੱਜਣ ਨੇ ਕਿੰਨਾ ਕੁ ਭਰਿਆ?
ਸੱਜੇ ਨੇ ਜੱਗੇ ਵੀਰ ਇਹਨੇ ਵੀ 14-15 ਕਿਲੋ ਦੁੱਧ ਭਰਿਆ ਆ।
ਅੱਛਾ ਜੀ,
ਚਮੜੀਆਂ ਪੂਰੀਆਂ ਨਸਲ ਵਾਲੀਆਂ ਮੱਝਾਂ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹ ਵੀ ਸਿੰਗਲ ਹੱਡੀ ਤੇ
ਹਾਂਜੀ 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 ਹਾਂਜੀ।
ਖੋਲ ਵੀਰ,
ਲਓ ਭਾਜੀ, ਝੋਟੀਆਂ ਚੰਗੀਆਂ ਹੈਗੀਆਂ, ਮੁਫਤ ਦੇ ਭਾਈ ਆ।
14-15 ਲੀਟਰ ਵਾਲੀ ਇਹ ਵੀ ਝੋਟੀ ਆ। ਤੇ ਇਹ ਵੀ ਅਜੇ ਮੂੰਹੋਂ 6 ਦੰਦ ਆ, ਇਹਨੂੰ ਕਹਿੰਦੇ 6 ਦੰਦ।
ਹਾਂ, ਆਹ ਜੋ ਕੱਟੀ ਵੀਰ ਜੀ, ਇਹਦੀ ਆਹ ਕੱਟੀ ਜੇ,
ਇਹ ਗੱਲ
ਦੋਵੇਂ ਇੱਕੋ ਜਿਹੀਆਂ ਹੀ ਆਗੇ।
ਇੱਕੋ ਜਿਹੀ, ਇੱਕੋ ਜਿਹੀਆਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਦੋਵਾਂ ਦੇ ਪਿੱਛੇ ਫੀਮੇਲ ਕਾਫ ਆ ਗਏ ਤੇ ਇਹ ਵੀ ਪਲੇ ਪਲਾਏ ਮਿਲ ਜਾਣੇ ਆ। ਤੇ 10-10 ਹਜ਼ਾਰ ਤੋਂ ਵਾਕਿਆ ਕੋਈ ਘੱਟ ਨਹੀਂ ਹੈਗੀ ਕੱਟੀ ਵੀ ਪਿੱਛੇ।
ਫੜੀ ਮਾੜਾ ਜਿਹਾ।
ਲਓ ਜੀ, ਕੱਦ ਕਾਠ ਦੀ ਇਹ ਵੀ ਚੰਗੀ ਆ ਗਈ ਤੇ ਇਹ ਪਿਓਰ ਜੈਡ ਬਲੈਕ ਜੇ।
ਪਜਾਮਾ ਚੁੱਕ ਕੇ ਰੱਖ ਮੇਰਾ।
ਤੇ ਥਣਾਂ ਦਾ ਸਾਈਜ਼ ਗਿਆ ਇਹਦਾ ਵੀ ਬਹੁਤ ਚੰਗਾ ਆ ਗਿਆ। ਲਓ ਜੀ ਚੈੱਕ।
ਕਰੋ ਚੈੱਕ, ਕਰੋ ਚੈੱਕ, ਕਰੋ ਚੈੱਕ। ਹੁਣ ਇਹ ਸੱਜਣਾ ਲੱਗਣ ਦੀਆਂ ਈ।
ਸੱਜਰੇ ਹੀ ਤੇ ਜੇ ਕੋਈ ਸਾਂਭ ਵਾਲਾ ਲੈ ਜੇ ਤੇ ਜਾ ਕੇ ਸੇਵਾ ਕਰੇ, ਉੱਥੇ ਖਾਂਦੇ ਆ ਜੀ ਤੂੜੀਆਂ, ਕੋਈ ਹੁਣ ਮਕਈ ਮਕਈ ਆ
ਹਾਂਜੀ ਹਾਂਜੀ ਹਾਂਜੀ। ਅੱਛਾ,
ਇੱਥੇ ਆ ਕੇ ਖਾਣਾ ਚੂਰੀਆਂ।
ਚੂਰੀਆਂ ਚੂਰੀਆਂ ਇਹਦੇ ਜੱਗੇ ਵੀ ਚੂਰੀਆਂ ਪਾਉਣੀਆਂ, ਪਰ ਇਹ ਪ੍ਰਾਹੁਣੀਆਂ ਸਾਡੇ ਘਰ।
ਨਹੀਂ ਹੁਣ ਗਾਂਹ ਚਲੋ ਪੱਠੇ ਪੁੱਠੇ ਚੱਲ ਗਏ ਤੇ ਕੋਈ ਦੁੱਧ ਤੁਰ ਪੈਣਾ ਪਸ਼ੂ ਫੇਰ।
ਪੱਠੇ ਪੁੱਠੇ ਚੱਲ ਗਏ, ਉਹਦੇ ਤੂੜੀਆਂ ਖਾਂਦੀਆਂ ਆਈਆਂ।
ਹਾਂਜੀ,
ਤੇ ਇੱਕ ਰਾ ਕੱਟੀਆਂ ਨਾ ਮਾੜੀ ਝਾਤੀ ਮਰਾਈ ਆ ਜਾਓ।
ਲਓ ਸਰਦਾਰ ਜੀ,
ਪਤਾ ਕੀ ਗੱਲ ਆ, ਇਹ ਨਾ ਕੋਈ ਕਹਿ ਦੇ ਵੀ ਦੁੱਧ ਥੋੜਾ, ਪੈਸੇ ਜ਼ਿਆਦਾ ਮੰਗ ਲਿਆ। ਇਹਨਾਂ ਨੇ ਅੱਜ ਪੱਠੇ ਪੁੱਠੇ ਨਹੀਂ ਪਾਏ, ਮੈਂ ਵੀ ਕਿਤੇ ਗਿਆ। ਇਹ 10-10 ਹਜ਼ਾਰ ਦੀ ਕੱਟੀ ਹੈਗੀ ਨਾ, 10-10 ਹਜ਼ਾਰ ਦੀਆਂ ਕੱਟੀਆਂ।
ਠੀਕ ਹੈ, ਠੀਕ ਹੈ। ਲਓ ਜੀ, ਪਿੱਛੇ ਜਿਹੜੀਆਂ ਕੱਟੀਆਂ ਵਾ ਥਾਣ ਗੋਲ।
10 ਦੀ ਨਾ ਲਾ ਤੂੰ, 8-8 ਦੀ ਲਾ। ਹਾਂ, ਕਿਉਂ ਜੱਗੇ ਵੀਰ?
ਨਹੀਂ ਵੀਰ, 10-10 ਹਜ਼ਾਰ ਦੀਆਂ ਹੈਗੀਆਂ। ਉਹ
ਲੈ ਵੀ ਝੋਲੀ ਝਾਲੀ ਦਿਖਾਓ ਇਹਨਾਂ ਦੀ, ਝੋਲੀਆਂ ਝਾਲੀਆਂ ਦਿਖਾਓ ਜਰਾ।
ਚਲੋ ਹੋਣਗੀਆਂ ਭਲਾ 10 ਦੀਆਂ ਹੀ। ਚੰਗੀਆਂ ਯਾਰ, 20,000 ਦੀਆਂ ਤੇ ਕੱਟੀਆਂ ਹੀ ਆ।
ਪਤਾ ਕੀ ਗੱਲ ਆ ਵੀਰ ਜੀ, ਉਹ
ਆ ਝੋਲੀਆਂ ਝੋਲੀਆਂ ਦਿਖਾ ਲਾਗੇ ਲਿਆ।
ਝੋਲੀਆਂ ਚੱਲ।
ਜਿਹੜੀ ਆਪਣੀ ਕੱਟੀ ਨਾ, ਇਹ ਤੋਂ ਛੋਟੀ ਸੀ, ਮੈਂ 10 ਦੀ ਲਿਆ।
ਆ ਗੜੀ ਖਲੋ ਜਾ।
ਓ ਵਾਹਿਗੁਰੂ, ਦਿਖਾ ਨੀ ਚੱਡਾ ਆਪਣਾ।
ਲਓ ਵਧੀਆ, ਵੇਖੋ ਤੁਸੀਂ ਥਣ ਗੋਲ ਜਿਹਨੂੰ ਕਹਿੰਦੇ ਨੇ, ਥਣ ਗੋਲ ਬੜਾ
ਆਹ ਵੇਖੋ।
ਹੈਂ,
ਚੰਗਾ ਲੱਗਾ।
ਹਾਂ ਹਾਂ,
ਹੈ ਗੱਲਬਾਤ।
ਤੇ ਦੂਜੀ ਦਾ ਵੀ ਦਿਖਾਈ ਜਿਹੜੀ ਆ ਪੈਂਟ ਤੇ ਦਿਖਾਈ ਉਹਦੀ ਆਹ ਕੱਟੀ ਹੁਣ ਜਿਹੜੀ ਦਿਖਾਉਣ ਲੱਗੇ ਆਪਾਂ।
ਲਓ ਵੀਰ। ਹਾਂਜੀ, ਆਹ ਵੇਖੋ।
ਲਓ ਜੀ, ਲਓ ਜੀ, ਹੁਣ ਇਹ ਝੋਲੀਆਂ ਚੰਗੀਆਂ
ਲਓ ਜੀ,
ਹਾਂ,
ਨਾ
ਝੋਲੀਆਂ ਝਾਲੀਆਂ ਥਣ ਥੁਣ ਚੰਗੇ ਕਿਤੇ ਕੱਦ ਜਾਣਾ ਕਰਮ ਵਾਲੀਆਂ ਨੇ, ਕੋਈ ਸਾਂਭ ਵਾਲਾ ਖੜੇ ਭਰਾ।
ਚੰਗੀਆਂ ਸੀਮਨ ਚੰਗੇ ਭਰਾਏ ਉਹਨਾਂ ਨੇ, ਤੁਹਾਨੂੰ ਪਤਾ। ਹਾਂ, ਕੋਈ ਸਾਹ ਵਾਲਾ ਲੈ ਜੇ, 20,000 ਦੀਆਂ ਜੱਗੇ ਵੀਰ ਆਪਾਂ ਕੱਟੀਆਂ ਦੇ ਦੇਣੀਆਂ ਤੇ ਆਹ
ਸਾਲ ਨੂੰ।
ਬਿਲਕੁਲ ਬਿਲਕੁਲ ਜੀ।
ਤੇ ਮੱਝਾਂ ਤੇ ਫ੍ਰੀ ਆ ਤੇ।
ਤੇ ਇਹਦਾ ਵੀਰ ਮੁੱਲ ਹੈਰਾ?
ਇਹਦਾ ਲੱਖ ਰੁਪਈਆ ਜੱਗੇ ਵੀਰ।
ਉਹ ਨਹੀਂ ਗੁਰੂਆ, ਲੱਖ
ਨਹੀਂ, ਮੇਰਾ ਜੀ ਕਰਦਾ ਲੱਖ ਕਰੀਏ,
ਨਹੀਂ ਨਹੀਂ
ਹੁਣ ਤੁਸੀਂ ਕਰ ਦੋ ਜੋ ਕਰਨਾ।
ਨਹੀਂ, ਧੱਕਾ ਜ਼ਿਆਦਾ ਹੋ ਗਿਆ।
ਲਾਈਏ ਟਿਕਾਣੇ ਹਨਾ।
ਜੱਗੇ ਵੀ ਜੇ ਤਾਂ ਜੋੜਾ ਖੜੂ ਫਿਰ ਇਹ ਵੀ 70 ਦੀ, ਜੇ ਕੱਲੀ ਖੜੂ ਫਿਰ ਇਹ 75 ਦੀ।
ਹਾਂਜੀ। ਅੱਛਾ,
ਸੌਦਾ ਨਹੀਂ ਕਰਨਾ।
ਜੇ ਕੋਈ ਕੱਲੀ ਖੜੂ ਤੇ 75 ਦੀ। ਅੱਛਾ,
ਹਾਂ,
ਚੱਲ ਕਰ ਦਈਏ ਮਾਨ ਤਾਂ ਜਾਣ ਦੇ, ਮੈਂ ਤਾਂ ਨਾ 70 70 ਦੀਆਂ ਜਾਣ ਦੇ, 70 70 ਦੀਆਂ।
ਨਾ ਕਰੀਏ, ਮੈਂ ਨਾ ਮੈਂ ਹਾਂ ਬੜਾ ਧੱਕਾ ਹੋਇਆ
ਨਹੀਂ ਧੱਕਾ ਕੋਈ ਗੱਲ ਨਹੀਂ, ਕੋਈ ਸਾਂਭ ਕਰ ਲੂਗਾ, ਚਲੋ ਉਹ ਵੀ ਕੋਈ ਸੀਸਾਂ ਦਊਗਾ, ਸੀਸਾਂ ਦਊਗਾ ਹੀ, ਕੋਈ ਗੱਲ ਨਹੀਂ।
ਚਲ ਦੋ ਘਟਾ ਦੋ, ਦੋ ਤਿੰਨ ਘਟਾ ਦੋ, 72 ਦੀ ਹੋ ਗਈ ਏ।
72 ਦੀ ਚੱਲ ਜਾਣ ਦੇ 72 ਦੀ ਯਾਰ, ਕੋਈ ਨਹੀਂ।
ਹਾਂ ਚਲੋ 72 ਦੀ ਜਾਣ ਦੇ।
ਤੇ ਚਲੋ ਬਾਈ ਜੀ ਮੌਕੇ ਤੇ ਚਲੋ ਛੋਟ ਛੱਪਾ ਵੀਰ ਜ਼ਰੂਰ ਕਰ ਦਊਗਾ।
ਕੋਈ ਵੀਰ ਭਰਾ ਫੋਨ ਲਾਵੇ, ਖੁੱਲੀਆਂ ਛੋਟਾ ਕਰਦਾ ਜੱਗੇ ਵੀਰ, ਆਪਾਂ ਮੋੜਨਾ ਨਹੀਂ ਆਪਾਂ, ਪਰ ਝੋਟੀਆਂ ਵੇਖ ਕੇ ਸੌਦਾ ਲਾਵੇ, ਨਵੀਆਂ ਝੋਟੀਆਂ ਆ, ਚਾਰ ਸੂਏ ਚੋਗੇ ਜੱਗੇ ਵੀਰ, ਫੇਰ ਰਕਮ ਇੰਨੇ ਸਿੱਧੀ ਹੋ ਸਕਦੀ ਆ।
ਤੇ ਮਾਨ ਤਾਨ ਜਿਹੜੇ ਹਰਪਾਲ ਵੀਰ ਦਾ। ਹਾਂਜੀ ਹਾਂਜੀ, ਹੋ ਸਕਦੀ, ਹੋ ਸਕਦੀ।
ਜਿੱਦਾਂ ਮੰਨ ਲਾ ਤਿੰਨਾਂ ਦੀ ਉਹ ਆ, 2-2.5 ਮਹੀਨੇ ਦੀ ਉਹ ਬਣੀ ਆ, ਜੇ ਸੂਣ ਵਾਲੀਆਂ ਨਿਕਲ ਆਈਆਂ ਤੇ ਉਹ ਅਗਲੇ ਦੀ ਕਿਸਮਤ ਆ ਤੇ।
ਹਾਂਜੀ ਹਾਂਜੀ, ਮੈਂ ਨਾ ਕਮੇਟੀ 2 ਲੱਖ ਦੀ।
ਪਰ ਆਪਾਂ ਗਰੰਟੀ ਨਹੀਂ ਜੱਗੇ ਵੀਰ ਦੇਣੀ, ਆਪਾਂ ਨੂੰ ਮੁੜ ਕੇ ਫੋਨ ਲਾ ਕੇ ਤੇਰੀ ਖਾਲੀ ਨਿਕਲ ਆਈ ਸੂਣ ਵਾਲੀ ਨਿਕਲ, ਉਹ ਨਹੀਂ, ਆਪਾਂ ਖਾਲੀ ਕਰਕੇ ਲਈ, ਖਾਲੀ ਕਰਕੇ ਦੇਣੀ ਆ।
ਨਹੀਂ ਗਰੰਟੀ ਨਹੀਂ ਬਾਕੀ ਚਲੋ। ਹਾਂ ਹਾਂ,
ਪਿੰਡਾ ਮੱਝ ਦਾ, ਦੋਵਾਂ ਮੱਝਾਂ ਦਾ ਪਿੰਡਾ ਘੁਲਿਆ ਉਦਾਂ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂ ਕਿਸਮਤ ਇਹ ਲਾਟਰੀ ਆ।
ਲਓ ਭਾਜੀ ਇਹ ਤੁਹਾਡੀ ਕਿਸਮਤ ਜੇ ਨਿਕਲ ਆਈਆਂ ਤੇ ਬਾਕੀ ਇਹ ਗੱਲ ਹੈ ਵੀ ਕਮੇਟੀ ਤੁਹਾਡੀ 1.5 ਲੱਖ ਤੋਂ ਘੱਟ ਨਹੀਂ ਆ।
ਹਾਂ ਆਹ ਵੇਖੋ ਝੋਟੀ ਵੇ, ਬੰਦੇ ਜਿੱਡੀਆਂ ਦੇ ਝੋਟੀਆਂ ਇਹਦੇ।
ਠੀਕ ਹੈ ਠੀਕ ਹੈ।
ਹੂੰ।
ਲਓ ਭਾਜੀ ਸ਼ੱਕ ਕੋਈ ਨਹੀਂ, ਇੱਥੇ ਆ ਕੇ ਡਬਲ ਨਿਕਲੂਗੀਆਂ ਵੀਡੀਓ ਨਾਲੋਂ ਵੀ। ਤੇ ਇਹ ਵੀ ਸਾਡੀ ਹਿਸਾਬ ਨਾਲ ਗਰੰਟੀ ਆ ਕੱਦ ਵਜਨ ਨਾਲੋਂ।
ਹਾਂਜੀ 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 ਹਾਂਜੀ।
ਤੇ ਹੋਰ ਕੋਈ ਬਾਈ ਕਹਿਣਾ?
ਬਸ ਇਹੋ ਬੇਨਤੀ ਹੈ ਜੱਗੇ ਵੀਰ, ਇੱਥੇ ਆਓ, ਆਪਣੇ ਆਪ ਪਾਸ ਕਰੋ, ਚੋ ਕੇ ਖੜੋ।
ਠੀਕ ਹੈ ਠੀਕ ਹੈ।
ਹਾਂ ਹਾਂ
ਲਓ ਜੀ ਝੋਟੀਆਂ ਚੰਗੀਆਂ, ਸਾਰੀਆਂ ਹੀ ਚੰਗੀਆਂ, ਬਾਈ ਨੇ ਉਧਰੋਂ ਹੀ ਸਾਰੀਆਂ ਮੰਗਾਈਆਂ ਵਾ।
ਹਾਂਜੀ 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 ਹਾਂਜੀ।
ਤੇ ਝੋਟੀਆਂ 'ਚ ਕੋਈ ਸ਼ੱਕ ਨਹੀਂ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।